ਜੂਨ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਨੂੰ ਇਕਤਾਲੀ ਵਰ੍ਹੇ ਪੂਰੇ ਹੋਣ ਜਾ ਰਹੇ ਨੇ। ਇਸ ਸਬੰਧ ਦੇ ਵਿੱਚ ਦਲ ਖ਼ਾਲਸਾ ਵੱਲੋਂ ਪੰਜ ਜੂਨ ਅਤੇ ਛੇ ਜੂਨ ਨੂੰ ਪ੍ਰੋਗਰਾਮ ਉਲੀਕੇ ਗਏ ਨੇ।
ਘੱਲੂਘਾਰਾ ਜੂਨ ਉੱਨੀ ਸੌ ਚੁਰਾਸੀ ਨੂੰ ਇਕਤਾਲੀ ਵਰ੍ਹੇ ਪੂਰੇ ਹੋਣ ਤੇ ਸਿੱਖ ਜਥੇਬੰਦੀ ਦਲ ਖ਼ਾਲਸਾ ਨੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਪ੍ਰੋਗਰਾਮ ਉਲੀਕੇ ਹਨ, ਜੋ ਪੰਜ ਅਤੇ ਛੇ ਜੂਨ ਨੂੰ ਹੋਣਗੇ। ਇਨ੍ਹਾਂ ਪ੍ਰੋਗਰਾਮਾਂ ਸੰਬੰਧੀ ਅਤੇ ਮੌਜੂਦਾ ਭਾਰਤ ਪਾਕਿਸਤਾਨ ਵਿਚਾਲੇ ਚੱਲ ਰਹੇ ਟਕਰਾਅ ਤੇ ਦਲ ਖ਼ਾਲਸਾ ਦਾ ਪੱਖ ਰੱਖਦਿਆਂ ਭਾਈ ਕੰਵਰਪਾਲ ਸਿੰਘ ਨੇ ਕਿਹਾ ਕਿ ਸਿੱਖ ਕੌਮ ਇਸ ਖਿੱਤੇ ਨੂੰ ਪਰਮਾਣੂ ਸ਼ਕਤੀਆਂ ਦਾ ਅਖਾੜਾ ਬਣਾਉਣ ਦੇ ਸਖਤ ਵਿਰੁੱਧ ਹੈ। ਭਾਰਤ ਅਤੇ ਪਾਕਿਸਤਾਨ ਤਣਾਅ ਖਤਮ ਕਰਨ ਅਤੇ ਵਾਹਗਾ ਅਟਾਰੀ ਬਾਰਡਰ ਅਤੇ ਕਰਤਾਰਪੁਰ ਲਾਂਘਾ ਯਾਤਰੀਆਂ ਅਤੇ ਸ਼ਰਧਾਲੂਆਂ ਲਈ ਖੋਲ੍ਹਣ, ਤਾਂ ਜੋ ਸਿੱਖ ਸ਼ਰਧਾਲੂ ਪਾਕਿਸਤਾਨ ਦੇ ਗੁਰਧਾਮਾਂ ਦੇ ਦਰਸ਼ਨਾਂ ਲਈ ਜਾ ਸਕਣ।
ਇਸ ਖਿੱਤੇ ਦੇ ਵਿੱਚ ਖਾਸ ਤੌਰ ਤੇ ਪਾਕਿਸਤਾਨ ਅਤੇ ਭਾਰਤ ਵਿਚਾਲੇ ਜਿਹੜਾ ਟਕਰਾਅ ਦਾ ਮਾਹੌਲ ਹੈ, ਜਿਹੜਾ ਤਣਾਅ ਦਾ ਮਾਹੌਲ ਹੈ ਔਰ ਜਿਹੜਾ ਨਫ਼ਰਤ ਭਰਿਆ ਕੜਵਾਹਟ ਦਾ ਮਾਹੌਲ ਹੈ, ਉਸ ਉੱਤੇ ਹੈ। ਜਦੋਂ ਦਾ ਸ਼੍ਰੀਨਗਰ ਦੇ ਵਿੱਚ ਪਹਿਲਗਾਮ ਦੇ ਵਿੱਚ ਨਿਰਦੋਸ਼ ਲੋਕਾਂ ਦੀ ਹੱਤਿਆ ਹੋਈ ਹੈ, ਉਸ ਤੋਂ ਬਾਅਦ ਭਾਰਤ ਸਰਕਾਰ ਵੱਲੋਂ ਇੱਕ ਪਾਕਿਸਤਾਨ ਵਿਰੁੱਧ ਹਮਲਾਵਰ ਰੁਖ ਅਖਤਿਆਰ ਕੀਤਾ ਗਿਆ। ਉਸ ਤੋਂ ਬਾਅਦ ਚਲਦਿਆਂ ਭਾਰਤ ਪਾਕਿਸਤਾਨ ਦੇ ਵਿਚਾਲੇ ਇੱਕ ਲਿਮਿਟਿਡ ਬੈਟਲ ਵੀ ਹੋਈ ਹੈ, ਆਪਸ ਵਿੱਚ ਝੜਪਾਂ ਹੋਈਆਂ ਨੇ, ਖੂਨੀ ਦੋਨਾਂ ਪਾਸੇ ਖੂਨ ਵੀ ਵਗਿਆ। ਭਾਰਤ ਸਰਕਾਰ ਇਹ ਕਲੇਮ ਕਰ ਰਹੀ ਹੈ ਕਿ ਅਸੀਂ ਉਹਨਾਂ ਦੇ ਥਾਵਾਂ ਤੇ, ਟਿਕਾਣਿਆਂ ਤੇ ਹਮਲੇ ਕੀਤੇ, ਉਹਨਾਂ ਦੇ ਡਿਫੈਂਸ ਨੂੰ ਨੁਕਸਾਨ ਕੀਤਾ, ਔਰ ਪਾਕਿਸਤਾਨ ਇਸੇ ਤਰ੍ਹਾਂ ਇਹ ਦਾਅਵਾ ਕਰ ਰਿਹਾ ਕਿ ਅਸੀਂ ਹਿੰਦੁਸਤਾਨ ਨੂੰ ਨੁਕਸਾਨ ਪਹੁੰਚਾਇਆ। ਪੰਜਾਬ ਦੇ ਵਾਸੀ ਹੋਣ ਕਰਕੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜੰਗ ਕਿਸੇ ਦੇ ਵੀ ਹਿੱਤ ਵਿੱਚ ਨਹੀਂ ਹੈ, ਕਿਸੇ ਦੇ ਵੀ ਹਿੱਤ ਵਿੱਚ ਨਹੀਂ ਹੈ। ਦੋਨਾਂ ਮੁਲਕਾਂ ਦੇ ਵਿੱਚ ਜਿਹੜਾ ਟਕਰਾਅ ਪੈਦਾ ਹੋ ਰਿਹਾ ਹੈ, ਇਹ ਪੰਜਾਬ ਨੂੰ ਜੰਗ ਦਾ ਅਖਾੜਾ ਬਣਾਉਣ ਦੇ ਲਈ ਉਸ ਵੱਲ ਰਾਹ ਪੱਧਰਾ ਕਰ ਰਿਹਾ ਹੈ। ਪੰਜਾਬ ਦੋਨਾਂ ਪਰਮਾਣੂ ਸ਼ਕਤੀਆਂ ਵਿਚਾਲੇ ਜੰਗ ਦਾ ਸਖਤ ਵਿਰੋਧ ਕਰਦਾ ਹੈ ਔਰ ਸਿੱਖ ਕੌਮ, ਕਿਉਂਕਿ ਇਸ ਖਿੱਤੇ ਦੀ ਤੀਜੀ ਧਿਰ ਹੈ, ਉਹ ਇੱਕ ਆਪਣੀ ਇੰਡੀਪੈਂਡੈਂਟ ਧਿਰ ਹੋਣ ਦੇ ਨਾਤੇ ਵੀ ਇਸ ਖਿੱਤੇ ਨੂੰ ਪਰਮਾਣੂ ਜੰਗ ਦਾ ਅਖਾੜਾ ਬਣਾਉਣ ਦੇ ਵਿਰੋਧ ਦੇ ਵਿੱਚ ਹੈ। ਜੋ ਕੁਝ ਵੀ ਪਿਛਲੇ ਕੁਝ ਸਮਿਆਂ ਦੇ ਵਿੱਚ ਹੋ ਰਿਹਾ, ਦੋਨੋਂ ਮੁਲਕ ਇੱਕ ਦੂਸਰੇ ਦੇ ਵਿਰੁੱਧ ਦੇ ਵਿੱਚ ਜੋ ਕਲੇਮ ਕਰ ਰਹੇ ਨੇ, ਭਾਰਤ ਸਰਕਾਰ ਨੇ ਜਿਹੜੀ ਇੱਕ ਟੀਮ ਭੇਜੀ ਹੈ ਵਿਦੇਸ਼ਾਂ ਦੇ ਵਿੱਚ, ਬੇਸ਼ੱਕ ਉਹ ਇੱਕ ਕਾਸਮੈਟਿਕ ਮੈਜ਼ਰ ਹੈ, ਇੱਕ ਗੱਲੀਂ ਬਾਤੀਂ ਇੱਕ ਕਾਰਵਾਈ ਹੈ, ਔਰ ਜਿਸ ਤਰੀਕੇ ਦੇ ਨਾਲ ਰਿਟੋਰਿਕ ਇੱਕ ਦੂਸਰੇ ਨੂੰ ਨੀਵਾਂ ਦਿਖਾਉਣ ਦੇ ਲਈ ਮੀਡੀਆ ਦਾ ਇਸਤੇਮਾਲ ਕੀਤਾ ਜਾ ਰਿਹਾ, ਉਹ ਆਪਣੇ ਆਪ ਦੇ ਵਿੱਚ ਇਹਨਾਂ ਦੋਹਾਂ ਦੇਸ਼ਾਂ ਨੂੰ ਦੇ ਵਿੱਚ ਕੜਵਾਹਟ ਨੂੰ ਹੋਰ ਜ਼ਿਆਦਾ ਲਾਂਬੂ ਲਾਏਗਾ। ਇਸ ਖਿੱਤੇ ਦੇ ਵਿੱਚ ਜਿਹੜਾ ਟਕਰਾਓ ਪੈਦਾ ਹੋ ਰਿਹਾ, ਉਸ ਦਾ ਸਭ ਤੋਂ ਵੱਡੀ ਜਿਹੜੀ ਮਾਰ ਹੈ, ਉਹ ਪੰਜਾਬ ਨੂੰ ਤੇ ਸਿੱਖਾਂ ਨੂੰ ਤੇ ਹੋਰ ਬਾਰਡਰ ਏਰੀਆਜ਼ ਨੂੰ ਝੱਲਣੀ ਪੈ ਰਹੀ ਹੈ। ਜੂਨ ਦੇ ਮਹੀਨੇ ਗੁਰਧਾਮਾਂ ਦਾ ਜਥਾ ਨਹੀਂ ਗਿਆ। ਨਵੰਬਰ 'ਚ ਜਿਹੜਾ ਗੁਰਧਾਮਾਂ ਦਾ ਜਥਾ ਜਾਣਾ ਸੀ, ਉਹਦੇ ਤੇ ਵੀ ਇਸ ਜਿਹੜੀ ਟਕਰਾਅ ਦਾ ਦੇ ਬੱਦਲ ਛਾਏ ਹੋਏ ਨੇ। ਕਰਤਾਰਪੁਰ ਕੋਰੀਡੋਰ ਬੰਦ ਕਰ ਦਿੱਤਾ ਗਿਆ ਔਰ ਵੈਸੇ ਵੀ ਪੰਜਾਬ ਦੇ ਲੋਕਾਂ ਦੇ ਵਿੱਚ ਇੱਕ ਚਿੰਤਾ, ਇੱਕ ਡਰ, ਇੱਕ ਸਹਿਮ ਹੈ। ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਕਿ ਜੰਗ ਕਿਸੇ ਦੇ ਵੀ ਹਿੱਤ ਵਿੱਚ ਨਹੀਂ ਹੈ ਔਰ ਅਸੀਂ ਜਿਹੜਾ ਪ੍ਰੈਜ਼ੈਂਟ ਇੰਡੋ ਪਾਕ ਕਨਫਲਿਕਟ ਹੈ, ਇਹਦੇ ਬਾਰੇ ਇੱਕ ਜਿਹੜੀ ਸਾਡੀ ਸਪਸ਼ਟ ਬਿਆਨ ਹੈ, ਉਹ ਇਹ ਹੈ ਕਿ ਨਾ ਇਸ ਦੇ ਵਿੱਚ ਭਾਰਤ ਜਿੱਤਿਆ ਤੇ ਨਾ ਪਾਕਿਸਤਾਨ ਹਾਰਿਆ। ਨਾ ਭਾਰਤ ਜਿੱਤਿਆ, ਨਾ ਪਾਕਿਸਤਾਨ ਹਾਰਿਆ, ਦੋਵੇਂ ਇੱਕ ਦੂਸਰੇ ਦੇ ਉੱਤੇ ਜਿੱਤ ਦਾ ਕਲੇਮ ਕਰ ਰਹੇ ਨੇ, ਦੋਵੇਂ ਇੱਕ ਦੂਜੇ ਨੂੰ ਹਰਾਉਣ ਦੀਆਂ ਗੱਲਾਂ ਕਰ ਰਹੇ ਨੇ ਔਰ ਇਹ ਕੇਵਲ ਤੇ ਕੇਵਲ ਆਪਣੇ ਡੋਮੈਸਟਿਕ ਜਿਹੜੀ ਇਹਨਾਂ ਦੀ ਕਨਸਟੀਚੁਐਂਸੀ ਹੈ, ਡੋਮੈਸਟਿਕ ਕਨਸਟੀਚੁਐਂਸੀ, ਜਿਹੜੇ ਇਹਨਾਂ ਦੇ ਆਪਣੇ ਲੋਕ ਨੇ, ਉਹਨਾਂ ਨੂੰ ਖੁਸ਼ ਕੀਤਾ ਜਾ ਰਿਹਾ ਹੈ। ਅਸਲੀਅਤ ਅਜੇ ਤੱਕ ਬਾਹਰ ਨਹੀਂ ਆਈ। ਪੰਜਾਬ ਅਤੇ ਸਿੱਖ ਕੌਮ ਕਿਸੇ ਵੀ ਐਸੀ ਕਿਸੇ ਵੀ ਐਸੀ ਜੰਗ, ਕਿਸੇ ਵੀ ਐਸੀ ਆਲ ਆਊਟ ਵਾਰ ਜਿਹੜੀ ਇੰਡੀਆ ਪਾਕਿਸਤਾਨ ਦੇ ਵਿੱਚ ਹੋਵੇ, ਉਸ ਦੇ ਵਿਰੋਧ ਦੇ ਵਿੱਚ ਪਹਿਲਾਂ ਵੀ ਸੀ, ਅੱਜ ਵੀ ਹੈ। ਔਰ ਸਾਡੀ ਦੋਨਾਂ ਮੁਲਕਾਂ ਨੂੰ ਇਹ ਹੱਥ ਜੋੜ ਕੇ ਅਪੀਲ ਹੈ ਕਿ ਦੋਨੇ ਸਿਆਣਪ ਤੋਂ ਕੰਮ ਲੈਣ, ਅਕਲ ਤੋਂ ਕੰਮ ਲੈਣ ਔਰ ਜਿਹੜੀ ਐਸਕੇਲੇਸ਼ਨ ਹੈ, ਜਿਹੜੀ ਟੈਨਸ਼ਨ ਹੈ, ਇਹਨੂੰ ਖਤਮ ਕਰਨ। ਗੁਰਧਾਮਾਂ ਦੇ ਜਥੇ ਬਾਰਡਰ ਖੋਲੇ ਜਾਣ, ਜਥੇ ਜਿਵੇਂ ਪਹਿਲਾਂ ਜਾਂਦੇ ਸੀ ਉਸੇ ਤਰ੍ਹਾਂ ਜਾਣ, ਕਰਤਾਰਪੁਰ ਕੋਰੀਡੋਰ ਵੀ ਖੋਲਿਆ ਜਾਵੇ। ਇੱਕ ਗੱਲ ਹੋਰ ਕਿ ਇਸ ਇਹਨਾਂ ਦੋਨਾਂ ਮੁਲਕਾਂ ਦੇ ਵਿੱਚ ਜਿਹੜੀ ਨਿਊਕਲੀਅਰ ਵਾਰ ਹੋਣ ਦਾ ਇੱਕ ਡਰ ਸੀ, ਖਤਰਾ ਸੀ, ਉਸ ਨੂੰ ਰੋਕਣ ਦੇ ਵਿੱਚ ਜਿਸ ਤਰੀਕੇ ਦੇ ਨਾਲ ਯੂ ਐਸ ਪ੍ਰੈਜ਼ੀਡੈਂਟ ਨੇ ਇੱਕ ਰੋਲ ਪਲੇ ਕੀਤਾ, ਉਹ ਵੀ ਸ਼ਲਾਘਾਯੋਗ ਹੈ। ਹਾਲਾਂਕਿ ਭਾਰਤ ਯੂ ਐਸ ਦੇ ਰੋਲ ਨੂੰ, ਇੱਕ ਮੀਡੀਏਟਰ ਦੇ ਰੋਲ ਨੂੰ ਡਿਨਾਈ ਕਰ ਰਿਹਾ, ਮੰਨ ਨਹੀਂ ਰਿਹਾ ਭਾਰਤ ਕਿ ਯੂ ਐਸ ਨੇ ਕੋਈ ਰੋਲ ਪਲੇ ਕੀਤਾ, ਬਟ ਇਹ ਗੱਲ ਦੁਨੀਆ ਨੂੰ ਵਾਜ਼ੇ ਹੈ ਕਿ ਯੂ ਐਸ ਪ੍ਰੈਜ਼ੀਡੈਂਟ ਦਾ ਇੱਕ ਅਹਿਮ ਰੋਲ ਸੀ ਇਹਨਾਂ ਦੋਨਾਂ ਨੂੰ ਲੜਨ ਤੋਂ ਰੋਕਣ ਲਈ। ਜਿਹੜੀਆਂ ਭਾਰਤ ਦੇ ਵਿੱਚ ਲਤਾੜੀਆਂ ਹੋਈਆਂ, ਅਤੇ ਜਿਹੜੀ ਗੁਲਾਮੀ ਸਹਿ ਰਹੀਆਂ ਕੌਮਾਂ ਨੇ, ਉਹਨਾਂ ਦੇ ਲਈ ਯੂ ਐਸ ਪ੍ਰੈਜ਼ੀਡੈਂਟ ਦਾ ਇਹ ਰੋਲ ਇੱਕ ਰੇ ਆਫ ਹੋਪ ਹੈ, ਆਸ ਦੀ ਕਿਰਨ ਹੈ। ਅਸੀਂ ਉਮੀਦ ਕਰਾਂਗੇ ਕਿ ਯੂ ਐਸ ਪ੍ਰੈਜ਼ੀਡੈਂਟ ਇਸੇ ਤਰ੍ਹਾਂ ਆਪਣਾ ਰੋਲ ਪਲੇ ਕਰਨਗੇ ਤੇ ਜਿਹੜੀਆਂ ਘੱਟ ਗਿਣਤੀਆਂ ਦੇ ਮਨੁੱਖੀ ਅਧਿਕਾਰਾਂ ਦਾ ਹਨਨ ਹੋ ਰਿਹਾ, ਜਿਹੜੇ ਉਹਨਾਂ ਦੇ ਹੱਕ ਹਕੂਕ ਖੋਏ ਜਾ ਰਹੇ ਨੇ, ਉਹਨਾਂ ਨੂੰ ਮਿਲ ਨਹੀਂ ਰਹੇ, ਉਹਦੇ ਪ੍ਰਤੀ ਆਪਣੀ ਆਪਣਾ ਇੱਕ ਰੋਲ ਅੱਗੇ ਵੀ ਪਲੇ ਕਰਨਗੇ। ਔਰ ਸਾਡਾ ਇਹ ਮੰਨਣਾ ਹੈ ਕਿ ਜੰਗ ਕਿਸੇ ਮਸਲੇ ਦਾ ਹੱਲ ਨਹੀਂ ਹੈ। ਜਿਹੜੇ ਪੋਲੀਟੀਕਲ ਕਨਫਲਿਕਟਸ ਇੰਡੀਆ ਦੇ ਵਿੱਚ ਹਨ, ਪੈਰੀਫੇਰੀਅਲ ਸਟੇਟਸ ਦੇ ਵਿੱਚ, ਚਾਹੇ ਉਹ ਕਸ਼ਮੀਰ ਹੈ, ਪੰਜਾਬ ਹੈ, ਨਾਗਾਲੈਂਡ ਹੈ, ਬਾਕੀ ਸਟੇਟਾਂ ਦੇ ਵਿੱਚ ਵੀ ਜਿਹੜੀਆਂ ਕਨਫਲਿਕਟਸ ਹਨ, ਪ੍ਰੋਬਲਮਸ ਹਨ, ਉਹਨਾਂ ਦਾ ਪੋਲੀਟੀਕਲ ਰੈਜ਼ੋਲੂਸ਼ਨ ਹੀ ਇਸ ਖਿੱਤੇ ਦੀ ਸ਼ਾਂਤੀ ਦਾ ਜਿਹੜਾ ਕੁੰਜੀ ਹੈ। ਸੋ ਭਾਰਤ ਸਰਕਾਰ ਨੂੰ, ਦਿੱਲੀ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਔਰ ਜੰਗ ਕਿਉਂਕਿ ਕਿਸੇ ਮਸਲੇ ਦਾ ਹੱਲ ਨਹੀਂ ਹੈ, ਕੇਵਲ ਤੇ ਕੇਵਲ ਮਨੁੱਖੀ ਤਬਾਹੀ ਹੀ ਲੈ ਕੇ ਆਉਂਦਾ ਹੈ। ਔਰ ਵੈਸੇ ਵੀ ਇਹਨਾਂ ਦੋਨਾਂ ਮੁਲਕਾਂ ਦੇ ਕੋਲ ਇੰਨਾ ਸਰਮਾਇਆ ਨਹੀਂ ਹੈ ਕਿ ਇਹ ਜੰਗ ਦੇ ਵਿੱਚ ਉਸ ਨੂੰ ਮਨੁੱਖੀ ਜਾਨਾਂ ਦੇ ਨਾਲ ਨਾਲ ਆਪਣੇ ਸਰਮਾਏ ਨੂੰ ਵੀ ਵੇਸਟ ਕਰਨ। ਜਿਹੜਾ ਲੋਕਾਈ ਦੇ ਤਰੱਕੀ ਲਈ, ਡਿਵੈਲਪਮੈਂਟ ਲਈ ਪੈਸਾ ਲੱਗਣਾ ਹੁੰਦਾ, ਉਹ ਇਹ ਉਹ ਇਹ ਮੁਲਕ ਜੰਗ ਦੇ ਉੱਤੇ ਖਰਚਦੇ ਨੇ ਔਰ ਉਸ ਤੋਂ ਬਾਅਦ ਭੁੱਖੇ ਨੰਗੇ ਹੋ ਕੇ ਦੁਨੀਆ ਦੇ ਵਿੱਚ ਪੈਸਾ ਮੰਗਣ ਵਾਲੇ ਪਾਸੇ ਤੁਰ ਪੈਂਦੇ ਨੇ। ਇਹ ਹਾਲਾਤ ਇਹਨਾਂ ਮੁਲਕਾਂ ਦੇ ਵਿੱਚ ਅਸੀਂ ਪਿਛਲੇ ਪਿਛਲੀਆਂ ਜੰਗਾਂ ਦੇ ਦੌਰਾਨ ਵੀ ਵੇਖਿਆ ਹੈ ਔਰ ਪਿਛਲੀਆਂ ਜੰਗਾਂ ਦੇ ਦੌਰਾਨ ਵੀ ਕੁਝ ਵੀ ਦੋਨਾਂ ਮੁਲਕਾਂ ਨੂੰ ਹਾਸਲ ਨਹੀਂ ਹੋਇਆ। ਦੋਨਾਂ ਮੁਲਕਾਂ ਦੇ ਵਿੱਚ ਕੁੜੱਤਣ ਵੀ ਵਧੀ ਤੇ ਦੁਸ਼ਮਣੀ ਵੀ ਵਧੀ। ਔਰ ਤੁਸੀਂ ਦੇਖਣਾ, ਜੋ ਕੁਝ ਹੈ ਇਹਨਾਂ ਦੋ ਮਹੀਨਿਆਂ ਦੇ ਵਿੱਚ ਪਿੱਛੇ ਹੋ ਗਿਆ, ਇਹ ਅਗਲੇ ਦਸ ਸਾਲ ਹੋਰ ਲੱਗਣਗੇ ਇਹਨਾਂ ਮੁਲਕਾਂ ਦੇ ਵਿੱਚ ਆਪਸ ਵਿੱਚ ਰਿਸ਼ਤਿਆਂ ਨੂੰ ਸੁਖਾਵਾਂ ਕਰਨ ਲਈ। ਬੜੀ ਲਿਮਿਟਿਡ ਆਪਸ ਵਿੱਚ ਜੰਗ ਹੋਈ ਹੈ, ਬੈਟਲ ਹੋਈ ਹੈ ਔਰ ਜਾਨੀ ਨੁਕਸਾਨ ਵੀ ਹੋਇਆ। ਹਾਲਾਂਕਿ ਭਾਰਤ ਨੇ ਆਪਣੇ ਜਾਨੀ ਨੁਕਸਾਨ ਦਾ ਅਜੇ ਤੱਕ ਅਜੇ ਤੱਕ ਪਬਲਿਕ ਨੂੰ ਦੱਸਿਆ ਨਹੀਂ ਹੈ ਕਿ ਉਹਨਾਂ ਦਾ ਨੁਕਸਾਨ ਕੀ ਹੋ ਚੁੱਕਾ ਹੈ। ਉਹ ਸਿਰਫ ਇਹੀ ਦਾਅਵਾ ਕਰਦੇ ਨੇ ਕਿ ਅਸੀਂ ਪਾਕਿਸਤਾਨ ਨੂੰ ਨੁਕਸਾਨ ਪਹੁੰਚਾਇਆ। ਇਸੇ ਹੀ ਆਰਮੀ ਨੇ ਉੱਨੀ ਸੌ ਚੁਰਾਸੀ ਦੇ ਵਿੱਚ ਇਸੇ ਗਵਰਨਮੈਂਟ ਦੇ ਆਰਡਰਸ ਤੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ ਸੀ। ਉਸ ਜਿਹੜੇ ਜਿਹੜੇ ਧਾੜਵੀ ਬਣ ਕੇ ਆਏ ਸੀ, ਭਾਰਤੀ ਫੌਜ ਦੇ ਜਿਹੜੇ ਧਾੜਵੀ ਸੀ, ਜਿਹੜੇ ਦਰਬਾਰ ਸਾਹਿਬ ਤੇ ਧਾੜਵੀ ਬਣ ਕੇ ਆਏ ਸੀ, ਜਿਨ੍ਹਾਂ ਨੇ ਹਮਲਾ ਕੀਤਾ ਸੀ, ਉਹਨਾਂ ਦਾ ਇੱਕ ਜਿਹੜਾ ਜਰਨੈਲ ਸੀ, ਜਨਰਲ ਬਰਾੜ, ਉਹਨੇ ਇਹ ਗੱਲ ਮੰਨੀ ਹੈ ਕਿ ਚਾਰ ਸੌ ਤੋਂ ਪੰਜ ਸੌ ਦੇ ਕਰੀਬ ਸਾਡੇ ਜਵਾਨ ਦਰਬਾਰ ਸਾਹਿਬ ਦੇ ਵਿੱਚ ਲੜਦੇ ਹੋਏ ਉਹਨਾਂ ਦੀ ਕੈਜੂਅਲਟੀ ਹੋਈ ਹੈ। ਅਸੀਂ ਵੀ ਇਹ ਸਵੀਕਾਰ ਕਰਦੇ ਹਾਂ ਕਿ ਪੰਜ ਸੌ ਦੇ ਕਰੀਬ ਸਾਡੇ ਵੀ ਜਿਹੜੇ ਫਰੀਡਮ ਫਾਈਟਰ ਸੀ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਅਗਵਾਈ ਹੇਠ, ਉਹਨਾਂ ਨੇ ਵੀ ਸ਼ਹਾਦਤਾਂ ਦਿੱਤੀਆਂ ਨੇ ਤੇ ਹਜ਼ਾਰਾਂ ਉਹ ਸ਼ਰਧਾਲੂ ਐਸਜੀਪੀਸੀ ਮੈਂਬਰਸ ਧਰਮਯੁੱਧ ਮੋਰਚੇ ਦੇ ਵਿੱਚ ਜਿਹੜੇ ਗ੍ਰਿਫਤਾਰੀ ਦੇਣ ਆਏ ਸੀ, ਉਹਨਾਂ ਦੀਆਂ ਵੀ ਇੱਥੇ ਸ਼ਹਾਦਤਾਂ ਹੋਈਆਂ ਨੇ। ਇੱਕ ਬਹੁਤ ਵੱਡਾ ਬਲੱਡਸ਼ੈਡ ਅਸੀਂ ਇਸ ਖਿੱਤੇ ਦੇ ਵਿੱਚ ਚੁਰਾਸੀ ਦੇ ਵਿੱਚ ਦੇਖ ਚੁੱਕੇ ਹਾਂ। ਅਸੀਂ ਨਹੀਂ ਚਾਹੁੰਦੇ ਕਿ ਦੁਬਾਰਾ ਇਸ ਖਿੱਤੇ ਦੇ ਵਿੱਚ ਪੰਜਾਬ ਦੇ ਲੋਕ ਦੁਬਾਰਾ ਉਸ ਤਰ੍ਹਾਂ ਦਾ ਬਲੱਡਸ਼ੈਡ ਦੇਖਣ।
ਇੰਡੀਅਨ ਆਰਮੀ ਨੇ ਇੱਕ ਗੇਮ ਖੇਲੀ, ਹਾਲਾਂਕਿ ਉਹ ਇੱਕ ਡਿਸਪਲਿਨਡ ਫੋਰਸ ਹੈ ਔਰ ਮੈਂ ਨਹੀਂ ਸਮਝਦਾ ਕਿ ਉਹਨਾਂ ਦਾ ਕੋਈ ਜਰਨਲ ਇਉਂ ਹੀ ਬਿਆਨ ਦੇ ਦਿੰਦਾ ਹੈ। ਇਹਨਾਂ ਦੇ ਦੋ ਜਰਨਲਸ ਨੇ ਟੀਵੀ ਦੇ ਸਾਹਮਣੇ ਰੂਬਰੂ ਹੋ ਕੇ ਬਿਆਨ ਦਿੱਤਾ। ਪਹਿਲੇ ਨੇ ਕਿਹਾ ਕਿ ਪਾਕਿਸਤਾਨ ਦਾ ਟਾਰਗੇਟ ਦਰਬਾਰ ਸਾਹਿਬ ਵੀ ਸੀ, ਦੂਜੇ ਦਾ ਸੀਗਾ ਕਿ ਅਸੀਂ ਉੱਥੇ ਗ੍ਰੰਥ ਹੈੱਡ ਗ੍ਰੰਥੀ ਦੀ ਆਗਿਆ ਦੇ ਨਾਲ ਏਅਰ ਡਿਫੈਂਸ ਸਿਸਟਮ ਪਲੇਸ ਕੀਤਾ ਸੀ। ਦੋਨੋਂ ਬਿਆਨ ਝੂਠੇ ਸਾਬਤ ਹੋਏ, ਦੋਨੋਂ ਬਿਆਨ ਝੂਠੇ ਸਾਬਤ ਹੋਏ। ਹੈੱਡ ਗ੍ਰੰਥੀ ਸਾਹਿਬ ਨੇ ਵੀ ਉਹਨੂੰ ਨਕਾਰਿਆ ਔਰ ਇਹ ਗੱਲ ਪੰਜਾਬ ਦੇ ਔਰ ਸਿੱਖ ਕੌਮ ਦੇ ਗਲੋਂ ਉਤਰਨ ਵਾਲੀ ਹੈ ਹੀ ਨਹੀਂ ਹੈ ਕਿ ਪਾਕਿਸਤਾਨ ਦੇ, ਦੇ ਨਿਸ਼ਾਨੇ ਤੇ, ਟਾਰਗੇਟ ਤੇ ਦਰਬਾਰ ਸਾਹਿਬ ਸੀ। ਔਰ ਜਿਹੜੇ ਲੋਕ ਕਹਿ ਰਹੇ ਨੇ, ਉਹਨਾਂ ਨੇ ਤਾਂ ਖੁਦ ਦਰਬਾਰ ਸਾਹਿਬ ਦੇ ਉੱਤੇ ਚੁਰਾਸੀ ਦੇ ਵਿੱਚ ਹਮਲਾ ਕੀਤਾ ਔਰ ਉਸ ਤੋਂ ਬਾਅਦ ਕਈ ਵਾਰੀ ਪੰਜਾਬ ਪੰਜਾਬ ਸਰਕਾਰ ਦੀ ਪੰਜਾਬ ਪੁਲਿਸ ਨੇ ਵੀ ਦਰਬਾਰ ਸਾਹਿਬ ਦੇ ਅੰਦਰ ਆਪਣੇ ਨਾਪਾਕ ਕਦਮ ਰੱਖੇ ਨੇ। ਲੇਕਿਨ ਇੰਡੀਅਨ ਆਰਮੀ ਦਾ ਜਿਹੜਾ ਉਸ ਤੋਂ ਬਾਅਦ ਬਿਆਨ ਆਇਆ, ਜਿਹਦੇ ਵਿੱਚ ਉਹਨਾਂ ਨੇ ਡਿਨਾਈ ਕੀਤਾ ਔਰ ਕਲੈਰੀਫਿਕੇਸ਼ਨ ਦਿੱਤੀ ਹੈ ਕਿ ਕੋਈ ਏਅਰ ਡਿਫੈਂਸ ਅਸੀਂ ਉੱਥੇ ਇੰਸਟਾਲ ਨਹੀਂ ਕੀਤਾ। ਅਸੀਂ ਸਮਝਦੇ ਹਾਂ ਕਿ ਜਿਹੜਾ ਲਾਸਟ ਬਿਆਨ ਇੰਡੀਅਨ ਆਰਮੀ ਦਾ ਆਇਆ, ਉਸ ਤੋਂ ਬਾਅਦ ਗੱਲ ਵਾਜ਼ਿਹ ਹੋ ਗਈ ਕਿ ਪਹਿਲੇ ਦੋਨੇ ਜਰਨਲਸ ਨੇ ਝੂਠ ਬੋਲਿਆ, ਗੁੰਮਰਾਹ ਕੀਤਾ ਔਰ ਔਰ ਇਹ ਇਹ ਗੱਲ ਮੰਨਣ ਨੂੰ ਨਹੀਂ ਆਂਦੀ ਕਿ ਜਰਨਲਸ ਨੇ ਆਪਣੇ ਤੌਰ ਤੇ ਇਉਂ ਹੀ ਬਿਆਨ ਦਿੱਤਾ। ਇਹਦੇ ਪਿੱਛੇ ਗਵਰਨਮੈਂਟ ਦੇ ਜਿਹੜੇ ਡਰਟੀ ਟ੍ਰਿਕਸ ਡਿਪਾਰਟਮੈਂਟ ਨੇ, ਉਹਨਾਂ ਦੀ ਸ਼ਰਾਰਤ ਸੀ। ਉਹ ਇਹ ਇੱਕ ਇੰਪ੍ਰੈਸ਼ਨ ਦੇਣਾ ਚਾਹੁੰਦੇ ਸੀਗੇ ਕਿ ਪਹਿਲੀ ਗੱਲ ਤਾਂ ਹੈ ਕਿ ਉਹ ਮੁਸਲਮਾਨ ਤੇ ਸਿੱਖਾਂ ਨੂੰ ਲੜਾਉਣਾ ਚਾਹੁੰਦੇ ਸੀ ਇਸ ਖਿੱਤੇ ਦੇ ਵਿੱਚ। ਦੂਜਾ ਇਹ ਇੰਪ੍ਰੈਸ਼ਨ ਵੀ ਦੇਣਾ ਚਾਹੁੰਦੇ ਸੀ ਕਿ ਸਿੱਖੋ, ਤੁਹਾਡੇ ਤੇ ਤੁਹਾਡੇ ਗੁਰਧਾਮ ਜਿਹੜੇ ਨੇ ਉਹ ਹਿੰਦੁਸਤਾਨ ਤੇ ਹਿੰਦੁਸਤਾਨ ਦੀ ਫੌਜ ਦੇ ਰਹਿਮੋ ਕਰਮ ਤੇ ਨੇ, ਅਸੀਂ ਬਚਾਏ ਨੇ ਤੁਹਾਡੇ ਗੁਰਧਾਮ, ਜਦਕਿ ਇਸੇ ਫੌਜ ਨੇ, ਇਸੇ ਸਰਕਾਰ ਨੇ ਸਾਡੇ ਗੁਰਧਾਮਾਂ ਨੂੰ ਢਾਇਆ ਹੋਇਆ। ਅਠੱਤੀ ਗੁਰਦੁਆਰਿਆਂ ਦੇ ਉੱਤੇ ਅੱਜ ਤੋਂ ਇਕਤਾਲੀ ਵਰੇ ਪਹਿਲਾਂ ਹਮਲਾ ਕੀਤਾ। ਸੋ ਮੁੱਕਦੀ ਗੱਲ ਇਹ ਹੈ ਕਿ ਜਿਹੜਾ ਲਾਸਟ ਇੰਡੀਅਨ ਆਰਮੀ ਦਾ ਬਿਆਨ ਹੈ ਕਿ ਇਹ ਇਹ ਗੱਲਾਂ ਉਹਨਾਂ ਨੇ ਕਲੈਰੀਫਾਈ ਕੀਤੀਆਂ ਕਿ ਐਸਾ ਕੁਝ ਨਹੀਂ ਸੀ। ਅਸੀਂ ਸਮਝਦੇ ਹਾਂ ਕਿ ਭਾਰਤ ਸਰਕਾਰ ਨੂੰ ਤੇ ਆਰਮੀ ਲੀਡਰਸ਼ਿਪ ਨੂੰ ਉਹਨਾਂ ਦੋਨਾਂ ਜਨਰਲ ਦੇ ਖਿਲਾਫ ਡਿਪਾਰਟਮੈਂਟਲ ਇਨਕੁਆਇਰੀ ਕਰਨੀ ਚਾਹੀਦੀ ਹੈ, ਕਮਿਸ਼ਨ ਬਿਠਾਉਣਾ ਚਾਹੀਦਾ ਕਿ ਉਹਨਾਂ ਦੋਨਾਂ ਜਨਰਲਸ ਨੇ ਝੂਠ ਕਿਉਂ ਬੋਲਿਆ ਔਰ ਉਹਨਾਂ ਦਾ ਮਨਸ਼ਾ ਕੀ ਸੀ ਔਰ ਉਹਨਾਂ ਦੇ ਪਿੱਛੇ ਕਿਹਦਾ ਇਹ ਬ੍ਰੇਨ ਸੀ। ਪੰਜ ਜੂਨ ਤੇ ਛੇ ਜੂਨ ਨੂੰ ਜੋ ਸਾਡੇ ਪ੍ਰੋਗਰਾਮ ਨੇ, ਪਿਛਲੇ ਤਕਰੀਬਨ ਵੀਹ ਬਾਈ ਸਾਲ ਤੋਂ ਦਲ ਖ਼ਾਲਸਾ ਇਹਨਾਂ ਦੋਨਾਂ ਦਿਨਾਂ ਦੇ ਵਿੱਚ ਦਰਬਾਰ ਸਾਹਿਬ ਹਮਲੇ ਦੀ ਜਿਹੜੀ ਪੀੜ ਹੈ ਉਸ ਦਾ ਪ੍ਰਗਟਾਵਾ ਕਰਨ ਲਈ ਪ੍ਰੋਗਰਾਮ ਕਰਦੇ ਆ ਰਿਹਾ। ਇਸ ਵਾਰ ਵੀ ਸਾਡੇ ਪ੍ਰੋਗਰਾਮ ਪੰਜ ਤੇ ਛੇ ਜੂਨ ਦੇ ਨੇ। ਮੈਂ ਆਪਣੇ ਸਾਥੀ ਪਰਮਜੀਤ ਸਿੰਘ ਹੁਣਾਂ ਨੂੰ ਕਹਾਂਗਾ ਕਿ ਉਹ ਪ੍ਰੈਸ ਨੂੰ ਪੰਜ ਔਰ ਛੇ ਦੇ ਪ੍ਰੋਗਰਾਮਾਂ ਬਾਰੇ।